और टैंक की दिक्कत है।
ਹਾਂਜੀ।
उसमें ना आप जो टैंक यूज कर रहे हो सेरा की है और सेरा सबसे महाबेकार कंपनी है।
ਹਾਂਜੀ। ਇੱਥੋਂ ਵਿਹਲਾ ਹੋਇਆ, ਨਾਲ ਦੀ ਨਾਲ ਫੋਨ ਆਉਣ ਲੱਗ ਗਏ। ਬੜੀ ਸਿਫਾਰਸ਼ ਤੇ ਅਸੀਂ ਬੁਲਾਇਆ ਦੂਰੋਂ ਬੰਦਾ, ਇਹ ਦੇਖ ਲਓ ਬਿਹਾਰ ਤੋਂ ਆਇਆ। ਤੇ ਆਹ ਬਾਈ ਦਾ ਪੀਏ ਹੈ। ਜਿਵੇਂ ਆਪਣੇ ਦਾ ਆਪਾਂ ਮਤਲਬ ਮੋਰੇ ਛੱਡ ਕੇ ਤੇ ਉਹਦੇ ਵਿੱਚ ਗਾਡਰ ਪਾ ਕੇ ਉਵੇਂ ਲੈਂਟਰ ਪਾਉਣੇ, ਇੱਥੇ ਪਾਉਂਦੇ ਚੈਨਲਾਂ ਤੇ ਲੈਂਟਰ। ਸੋਨੂੰ ਬਈ, ਕਦੋਂ ਤੱਕ ਤੁਸੀਂ ਫ੍ਰੀ ਹੋ ਕੇ ਸਾਡੇ ਕੋਲ ਆ ਸਕਦੇ ਹੋ?
10 ਮਿੰਟ।
ਪੱਕੀ ਗੱਲ ਹੈ?
100%।
ਇਹ ਆਫ ਕੈਮਰਾ ਵੀ ਇਹੀ ਗੱਲ ਰਹੂਗੀ।
ਹਾਂ।
ਤੇ ਸੋਨੂ ਬਾਈ ਦਾ ਜਿਹੜਾ ਅਸਿਸਟੈਂਟ ਹੈ, ਉਹ ਪਾਣੀ ਲਾ ਰਿਹਾ। ਬਈ ਤੁਸੀਂ ਅੱਧੀ ਦੁਕਾਨ ਤਾਂ ਘਰੇ ਖੋਲੀ ਬੈਠੇ ਹੋ, ਹਨਾ?
ਅੱਧੀ ਤੋਂ ਜ਼ਿਆਦਾ ਹੀ ਹੋਣੀ
ਸਾਰੇ ਸੁੱਤੇ ਰਹਿੰਦੇ ਸੋਨੂ ਬਾਈ ਤੇਰੇ ਬੰਦੇ। ਹਾਂ।
ਹੈਂ, ਉਹ ਕਹਿੰਦਾ ਆ ਕੀ ਲਿਖਿਆ? ਮੈਂ ਕਿਹਾ ਬੇਬੇ ਬਾਪੂ।
ਹਾਂ।
ਕਹਿੰਦਾ ਕੀ ਬੇਬੇ ਵਾਧੂ।
ਸੋਨੂ ਬਾਈ ਨੇ ਬੰਦੇ ਆਪਦੇ ਭੇਜਤੇ ਆ, ਘੰਟਾ ਮਿੰਤ ਮੁੰਤ ਕਰਾ ਕੇ। ਜੇ ਬੰਦਾ ਹਫਤਾ ਕਿਤੇ ਜਾ ਕੇ ਆ ਜੇ ਨਾ, ਤੇ ਆਉਂਦਿਆਂ ਨੂੰ ਤਿੰਨ ਚਾਰ ਕੋਠੀਆਂ ਨਵੀਆਂ ਮਤਲਬ ਪੂਰੀਆਂ ਸ਼ੁਰੂ ਹੋ ਜਾਂਦੀਆਂ। ਤਕੜੇ ਹੋ, ਢਿੱਲੇ ਲੱਗਦੇ ਹੋ?
ਨਹੀਂ ਨਹੀਂ, ਗਰਮੀ ਬਹੁਤ।
ਗਰਮੀ ਨੇ ਝੁਲਸਿਆ ਪਿਆ ਨਾ। ਰਵੀ ਜੀ, ਕੀ ਹਾਲ ਹੈ? ਠੀਕ ਹੋ? ਰਵੀ ਦਾ ਹਜੇ ਹੌਲੀ ਹੌਲੀ ਚਾਰਜ ਹੋ ਜਾਂਦਾ ਹੈ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਬੱਦਲਵਾਈ ਬਣੀ ਹੋਈ ਹੈ, ਵੈਸੇ ਹੁਣ ਤਾਂ ਫਿਰ ਈਵਨਿੰਗ ਹੀ ਹੋ ਗਈ ਹੈ, ਫੁੱਲ ਬੱਦਲਵਾਈ ਰਹੀ ਸਾਰਾ ਦਿਨ ਅੱਜ ਤੇ, ਪਰ ਮੀਂਹ ਨਹੀਂ ਆਇਆ, ਹੁਮਸ ਜ਼ਰੂਰ ਹੈ। ਮਾੜੀ ਮੋਟੀ ਵੀ ਦੀ ਹਵਾ ਚੱਲੀ ਸੀਗੀ। ਤੇ ਵੈਸੇ ਤਾਂ ਤੁਹਾਨੂੰ ਦੱਸਿਆ ਹੀ ਆ ਵੀ 26 27 ਤਰੀਕ ਤੇ ਮੌਨਸੂਨ, ਪ੍ਰੀ ਮੌਨਸੂਨਾਂ ਦੇ ਆ ਜੂਗੀ ਤੇ ਦੂਜੀ ਮੌਨਸੂਨ ਵੀ ਛੇਤੀ ਆ ਜੂਗੀ। ਤੇ ਬਾਕੀ ਤਾਂ ਸਹੀ ਤਾਂ ਵੈਸੇ ਤਾਂ 26 27 ਆਈ ਤੋਂ ਬਾਅਦ ਹੀ ਪਤਾ ਲੱਗੂਗਾ। ਬਾਕੀ ਕਾਰਵਾਈ ਚੱਲ ਰਹੀ ਆ, ਦੇਖੋ ਸਿਖਰਾਂ ਤੇ ਆ ਕੰਮ। ਤੇ ਇੱਥੇ ਇੱਕ ਦੋਸਤੋ ਗੱਲ ਹੋਰ ਆ, ਜਿਵੇਂ ਆਪਣੇ ਦਾ ਆਪਾਂ ਮਤਲਬ ਮੋਰੇ ਛੱਡ ਕੇ ਤੇ ਉਹਦੇ ਵਿੱਚ ਗਾਡਰ ਪਾ ਕੇ ਉਵੇਂ ਲੈਂਟਰ ਪਾਉਣੇ, ਇੱਥੇ ਪਾਉਂਦੇ ਚੈਨਲਾਂ ਤੇ ਲੈਂਟਰ ਸ਼ਹਿਰਾਂ 'ਚ। ਮਤਲਬ ਮੋਰੇ ਮੂਰੇ ਨਹੀਂ ਕੱਢਦੇ ਗੇ, ਚੈਨਲ ਜੇ ਹੁੰਦੇ ਆ, ਉਹਨੂੰ ਥੱਲੇ ਬਾਲੀਆਂ ਲਾ ਦਿੰਦੇ ਆ, ਤੁਹਾਨੂੰ ਦਿਖਾਉਣਾ ਮੈਂ, ਤੇ ਉਵੇਂ ਲੈਂਟਰ ਪਾਉਂਦੇ ਆ। ਤੇ ਬਸ ਆਹ ਹੁੰਦੇ ਨੇ ਵੀ ਹਰੇਕ ਸ਼ਹਿਰ ਦਾ ਅੱਡੋ ਅੱਡ ਸਿਸਟਮ ਹੁੰਦਾ, ਇੱਥੇ ਸਿਸਟਮ ਆਹੀ ਹੈ, ਕੋਈ ਕੰਧ 'ਚ ਮੋਰਾ ਨਹੀਂ ਛੱਡਣਾ, ਕੁਛ ਨਹੀਂ ਛੱਡਣਾ ਹੋਵੇ, ਇੱਥੇ ਮੋਰੇ ਬੰਦ ਹੈ। ਇਹ ਲੈਂਟਰ ਤੇ ਪਹੁੰਚ ਗਿਆ ਕੰਮ, ਸਿੱਧੇ ਚੈਨਲ ਲੱਗਣਗੇ, ਚੈਨਲਾਂ ਦੇ ਥੱਲੇ ਬਾਲੀਆਂ ਦੀ ਸਪੋਰਟ ਹੋਊਗੀ ਤੇ ਉੱਤੇ ਲੈਂਟਰ ਪਾ ਦਾਂਗੇ, ਬਸ ਇੰਨਾ ਕੰਮ ਹੀ ਹੈ। ਤੇ ਸੁਣਨ 'ਚ ਹੋਰ ਹੀ ਲੱਗਦਾ, ਤੁਹਾਨੂੰ ਦਿਖਾਉਣੇ ਆ, ਦੇਖ ਕੇ ਲੱਗਦਾ ਵੀ ਠੀਕ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ। ਪੂਰੀ ਮਜ਼ਬੂਤ ਕੰਮ ਹੋ ਜਾਂਦਾ ਉਹ ਵੀ, ਕਿਉਂਕਿ ਬਾਲੀਆਂ ਥੱਲੇ ਬਹੁਤ ਲਾ ਦਿੰਦੇ ਆ ਬੰਦੇ, ਤੁਰਨ ਨੂੰ ਜਗ੍ਹਾ ਨਹੀਂ ਰਹਿੰਦੀ, ਇੰਨੀਆਂ ਲਾ ਦਿੰਦੇ ਆ। ਦਿਖਾਉਣੇ ਆ ਤੁਹਾਨੂੰ। ਲਓ ਜੀ, ਅਸੀਂ ਬਿਹਾਰ ਤੋਂ ਲੈ ਕੇ ਆਏ ਹਾਂ ਪਲੰਬਰ, ਬੜਾ ਮਾਹਰ ਪਲੰਬਰ ਹੈ। और भाई साहब, कैसे हो?
बढ़िया जी।
अच्छा, एक जानकारी आपसे लेना चाहते हैं हम।
हाँ जी, हाँ जी।
जैसे हमारी फ्लश में अक्सर दिक्कत आती है, जब उसको दबाते हैं ना तो उसको मतलब फ्लश वॉश जल्दी नहीं होती, तो वो क्या दिक्कत आती है और कौन सी कंपनी सही रहती है?
और टैंक की दिक्कत है।
हाँ जी।
उसमें ना आप जो टैंक यूज कर रहे हो सेरा की है और सेरा सबसे महाबेकार कंपनी है।
हाँ जी। अच्छा जी, सैरा अच्छी नहीं है?
हाँ जी, सेरा अच्छी नहीं है।
ओके, तो सबसे बढ़िया कौन कौन सी कंपनी होती है जी?
ग्रोही है, कोलर है, आर्टिज है।
हाँ जी। हाँ जी, हाँ जी।
हाँ जी।
और जो एक कंपनी और बड़ी मशहूर है, क्या नाम उसका?
बैगा।
बैगा भी है और एक और आप बात कर रहे थे जिसका सबसे टॉप मॉडल अच्छा है, आप बोल रहे थे।
बैगा भी है। सबसे टॉप तो कोलर है।
नहीं, एक कंपनी बोल रहे थे आप जो मशहूर है, जैसे सहरा है, ऐसे कंपनी कौन सी थी सोनू भाई?
नहीं, और तो कोई नहीं था।
जो बोल रहे थे उसका एक मॉडल बहुत अच्छा है, टॉप वाला।
टॉप मॉडल है इसकी जगवार की।
जैगवार का, हाँ जैगवार।
जगवार का टॉप ठीक है, जगवार की जो है आर्टिज बेहतर है, टॉप मॉडल है।
जैगवार कैसी कंपनी है? तो जो ये Problem कितने घरों में आती है भाई साहब जो फ्लश?
तकरीबन तकरीबन जहाँ जहाँ ये टैंक बढ़िया नहीं होती ना, तो 70 से 80%।
हाँ जी। ये टैंक की Problem होती है या फिर?
टैंक की सबसे इसकी रिपेयर पार्ट अवेलेबल नहीं होती मार्केट में।
तो फिर
दूसरे नंबर ये सही नहीं चलता कभी भी। आई टाइम हर टाइम इंसान Problem में होता ही है।
नहीं नहीं, जैसे आप बोल रहे हैं ना भाई सहरा की नहीं लगवानी चाहिए, वो इसलिए पूछ रहा हूँ वो टैंक की दिक्कत है जो सामान लगाया हुआ है।
टैंक की जो टैंक के अंदर रिपेयर पार्ट्स है ना, वो पार्ट्स की दिक्कत होती है।
अच्छा, ओके, पास की दिक्कत है, टैंक के अंदर है जो।
हाँ, टैंक तो ठीक है, टैंक का स्टोरेज भी ठीक है, सब कुछ ठीक है, बट उसके अंदर की पार्ट्स की दिक्कत है।
हाँ जी, हाँ जी, ओके ओके, ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਸਾਹਿਬ ਆਪਕਾ। ਇਹ ਬਹੁਤ ਅਹਿਮ ਜਾਣਕਾਰੀ ਸੀ ਦੋਸਤੋ, ਜਿਹੜੀ ਆਪਣੇ ਅਕਸਰ ਹੀ ਘਰਾਂ ਵਿੱਚ ਆਪਾਂ ਰੋਜ਼ ਫੇਸ ਕਰਦੇ ਹਾਂ, ਤੇ ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰ ਦਈਏ ਵੀ ਕਿਹੜੀ ਚੀਜ਼ ਚੰਗੀ ਹੈ। ਬਾਈ ਪੂਰਾ ਮਾਹਰ ਮਿਸਤਰੀ ਹੈ, ਸਿਰੇ ਦਾ ਬੰਦਾ ਹੈ।
फेस 5 में जाऊँ।
ਤੇ ਬਾਈ ਦਾ ਵੇਖ ਲਓ ਵੀ ਕਿੰਨਾ ਬਿਜੀ ਬੰਦਾ ਹੈ, ਵੀ ਹੁਣ ਇੱਥੋਂ ਵਿਹਲਾ ਹੋਇਆ ਨਾਲ ਦੀ ਨਾਲ ਫੋਨ ਆਉਣ ਲੱਗ ਗਏ। ਬੜੀ ਸਿਫਾਰਸ਼ ਤੇ ਅਸੀਂ ਬੁਲਾਇਆ ਦੂਰੋਂ ਬੰਦਾ, ਇਹ ਦੇਖ ਲਓ ਬਿਹਾਰ ਤੋਂ ਆਇਆ। ਤੇ ਆਹ ਬਾਈ ਦਾ ਪੀਏ ਹੈ, ਸਾਰੇ ਕੰਮ ਇਹ ਸੰਭਾਲਦਾ। ਆਹ ਬਾਈ ਵਰਗਿਆਂ ਦੀ ਕਿੱਟ ਹੈ ਤੇ ਉਹ ਥੱਲੇ ਬਾਈ ਵਰਗਿਆਂ ਦੀ ਗੱਡੀ ਖੜੀ ਹੈ। ਤੇ ਇੱਧਰ ਸੋਨੂ ਬਾਈ ਖੜੇ ਨੇ। ਹਾਏ ਸੋਨੂ ਬਾਈ।
बढ़िया भाई जी, अपने दसो।
ਸੋਨੂ ਬਾਈ ਨੂੰ ਲੈਣ ਆਇਆ ਜੀ ਮੈਂ, ਕੱਲ੍ਹ ਨੂੰ ਤੜਕੇ ਬਾਥਰੂਮ ਦਾ ਲੈਂਟਰ ਪਾਉਣਾ ਤੇ ਉਤਲਾ ਕੰਮ ਸੋਨੂ ਬਾਈ ਨੇ ਸੰਭਾਲਣਾ ਹੈ। ਸੋਨੂ ਬਾਈ, ਕਦੋਂ ਤੱਕ ਤੁਸੀਂ ਫ੍ਰੀ ਹੋ ਕੇ ਸਾਡੇ ਕੋਲ ਆ ਸਕਦੇ ਹੋ?
10 ਮਿੰਟ।
ਪੱਕੀ ਗੱਲ ਹੈ?
100%।
ਇਹ ਆਫ ਕੈਮਰਾ ਵੀ ਇਹੀ ਗੱਲ ਰਹੂਗੀ?
ਹਾਂ।
ਬਾਕੀ ਬਾਤ ਹੈ।
ਮੁੰਡਾ ਆ ਰਿਹਾ ਵੈਸੇ, ਰਸਤੇ 'ਚ ਹੀ ਹੈ।
ਕਹਾਂ ਪਰ ਆ ਰਹਾ ਹੈ? ਸਤਨਾਮ ਆ ਰਿਹਾ ਹੈ?
ਨਹੀਂ, ਰਵੀ।
ਰਵੀ ਆ ਰਿਹਾ। ਤੇ ਵੇਟ ਕਰਦੇ ਹਾਂ ਜੀ, ਆ ਰਹੇ ਕਿ ਨਹੀਂ ਆ ਰਹੇ। ਪੂਰਾ ਮਸ਼ਹੂਰ ਬੰਦਾ, ਰਾਤ ਨੂੰ 12-12 ਵਜੇ ਤਾਈਂ ਭੱਜਿਆ ਹੀ ਫਿਰਦਾ ਰਹਿੰਦਾ, ਮਿਹਨਤੀ ਬੰਦਾ ਹੈ। ਹੋਰ ਸ਼ਰਮਾ ਰਹੇ ਆ ਥੋੜਾ ਜਿਹਾ?
ਨਹੀਂ ਨਹੀਂ।
ਹਾਂ, ਗਲਾਸ ਕਾਹਦਾ ਜੀ?
ਚਾय ਵਾਲਾ।
ਚਾय ਨਾਲ ਨਾਲ ਪੀਂਦੇ ਹੋ?
ਹੋਰ।
ਬੇਟਾਈਮ ਹੋ ਨਾ, ਕਦੇ ਕੀ ਪਤਾ ਕਦੋਂ ਭੁੱਖ ਲੱਗਿਆ ਹੋਵੇ ਜਾਂ ਕਦੋਂ ਟਾਈਮ ਮਿਲੇ ਰੋਟੀ ਖਾਣ ਦਾ।
ਹਾਂ।
ਸਬਜ਼ੀ ਵਧੀਆ ਖੜੀ ਬਾਈ?
ਬੜੀ ਸੋਹਣੀ।
ਹਾਂ, ਸਬਜ਼ੀ ਵਧੀਆ ਖੜੀ ਹੈ, ਸਬਜ਼ੀ ਤਾਂ ਪੂਰੀ ਘੈਂਟ ਬਣਾਤੀ ਅੰਕਲ ਨੇ।
ਖਰਬੂਜੇ ਵੀ ਤੋੜ ਲਏ।
ਖਰਬੂਜੇ ਵੀ, ਖੀਰੇ ਵੀ ਲਾਏ ਸੀ।
ਖੀਰੇ ਵੀ ਤੋੜੇ ਹੋਣੇ ਸ਼ਾਇਦ, ਪਤਾ ਨਹੀਂ।
ਹਾਂ,
ਖੀਰੇ ਖਰਬੂਜੇ ਤਾਂ ਤੋੜੇ ਆ।
ਤੇ ਆਹ ਦਰਖਤ ਵਾਹਵਾ ਹੋ ਗਈ ਜਿਹੜੇ ਥੱਲੇ ਹੁਣ ਕਾਰ ਲੱਗ ਸਕਦੀ ਹੈ। ਇੱਟਾਂ ਉੱਟਾਂ ਲਾ ਤੀਆਂ, ਪੂਰੀ ਵਧੀਆ ਛਾਂ ਹੋ ਗਈ।
ਉੱਥੇ ਮੁੰਡੇ ਪਾਣੀ ਪਾ ਰਹੇ ਆ।
ਤੇ ਸੋਨੂ ਬਾਈ ਦਾ ਜਿਹੜਾ ਅਸਿਸਟੈਂਟ ਹੈ ਉਹ ਪਾਣੀ ਲਾ ਰਿਹਾ। ਸੋਨੂ ਬਾਈ ਉਹ ਤਾਂ ਸਾਰੇ ਕੰਮ ਹੀ ਲੈ ਲੈਂਦਾ। ਹਾਂ, ਕਿਹੜੀ ਸੋਨੂ ਬਾਈ?
ਓਕੇ ਭਈਆ।
ਘਰ ਦੇ ਕੰਮ ਵੀ ਤੇ ਜਿਹੜਾ ਕੰਮ ਇਹਨਾਂ ਦਾ ਹੈਗਾ ਮੇਨ ਉਹ ਤਾਂ ਕਰਨਾ ਹੀ ਕਰਨਾ। ਚਲੋ ਲਓ ਜੀ, ਮਿੱਕੀ ਆ ਗਿਆ ਬੈਂਗਲੌਰ ਤੋਂ, ਨਹੀਂ ਵਾਈਜੈਕ ਤੋਂ
हैदराबाद से, ओ
ਹੈ,
ਵਿਸ਼ਾਖਾਪਟਨਮ।
विशाखापट्टनम से।
ਵਿਸ਼ਾਖਾਪਟਨਮ ਵਾਈਜੈਕ। ਹੋਰ ਮਿੱਕੀ? ਮਿੱਕੀ का मतलब लगता जी नहीं लगा जहाँ पर, है ना? ਜੀ ਨਹੀਂ ਲੱਗਿਆ ਹੈ? ਸਾਈਡ ਆ ਥੋੜਾ, ਨਾਨਕੀ ਹੋਇਆ ਨਾ ਤਾਂ ਕਰਕੇ। ਤੇ ਸੁੱਤਾ ਉੱਠਿਆ ਤਾਂ ਲੱਗਦਾ ਨਾ।
ਸੁੱਤਾ ਉੱਠਿਆ।
ਓ ਮਿੱਕੀ, ਕੱਲ੍ਹ ਤਾਂ ਦਾਦੂ ਨੂੰ ਯਾਦ ਕਰੀ ਜਾਂਦਾ ਸੀ।
ਆ ਤਾਂ ਫਿਰ ਬਹੁਤ ਰੋਇਆ ਸੀ।
ਹੈਂ ਓਏ?
ਦਾਦੂ ਖਾਤਰ ਇਤਨਾ ਰੋਇਆ ਸੀ ਦਾਦੂ।
ਓ ਮਿੱਕੀ, ਝਾਕ ਤਾਂ ਲੈ ਇੱਧਰ video ਓਏ। ਚਲੋ ਬਈ ਸੋਨੂੰ ਬਈ, ਕੱਢੋ ਸਮਾਨ, ਜਲਦੀ ਚੱਲ ਗਏ। ਇੱਥੇ ਕੀ ਵੜੀ ਜਾਂਦੇ ਹੋ, ਕੀ ਭਾਲੀ ਜਾਂਦੇ ਹੋ? ਸਮਾਨ, ਸਾਰਾ ਸਮਾਨ ਖਜ਼ਾਨਾ ਇਹਨਾਂ ਦਾ ਇੱਥੇ ਹੈ ਨਾ। ਬਾਈ ਜੀ, ਅਰੇ ਓ ਸੋਨੂ ਭਾਈ, ਸੋਨੂ ਭਾਈ ਕਹਾਂ ਚਲੇ ਗਏ? ਆ ਜਾਓ ਜੀ, ਤੁਹਾਨੂੰ ਉਡੀਕੀ ਜਾਂਦੇ ਸਾਰੇ। Very good. ਅੱਛਾ, ਸਟੋਰ ਕਾਫੀ ਵੱਡਾ ਬਣਾ ਰੱਖਿਆ ਬਾਈ ਤੁਸੀਂ, ਹਨਾ? ਵਧੀਆ ਬਣਿਆ, ਚੀਜ਼ ਹੋਣੀ ਚਾਹੀਦੀ ਰੇ ਘਰੇ। ਮੈਂ ਤਾਂ ਨਾ ਬਾਈ, ਤੁਸੀਂ ਅੱਧੀ ਦੁਕਾਨ ਤਾਂ ਘਰੇ ਹੀ ਖੋਲੀ ਬੈਠੇ ਹੋ।
ਅੱਧੀ ਤੋਂ ਜ਼ਿਆਦਾ ਹੀ ਹੋਣੀ ਵੈਸੇ।
ਹਨਾ? ਵਾਹ। ਚਲੋ ਹੁਣ ਜਾ ਕੇ ਬਾਥਰੂਮ ਦੇ ਉੱਤੇ ਫਿਟਿੰਗ ਕਰੋ ਦਵਾ ਦਵਾ। ਹਾਂ, ਟੇਪਾਂ ਸ਼ੇਪਾਂ ਚੱਕ ਲਓ ਆਪਦੀਆਂ। Very good. UltraTech ਕਿ ਹੋਰ ਕੁਛ ਹੈ?
ਆਹ ਕੀ ਕਰੀਏ ਜੀ।
ਹੋਰ ਕੁਛ ਹੈ। ਆ ਜਾਓ ਬਈ, ਚਲੋ ਚੱਲ ਗਏ ਤੇ ਫਿਰ ਹਨੇਰਾ ਹੋਈ ਜਾਂਦਾ, ਜਲਦੀ ਕਰੋ। ਫਾਈਨਲੀ ਬੰਦਾ ਪਹੁੰਚ ਗਿਆ। ਆਰਤੀ ਉਤਾਰ ਗਏ ਜੀ ਹੈ, ਸ਼ੁਕਰ ਆ ਵੀ ਸਾਡਾ ਬੰਦਾ ਪਹੁੰਚ ਗਿਆ। ਹੁਣ ਇਹਨੂੰ ਲੈ ਕੇ ਜਾਂਦੇ ਆ ਤੇ ਪਾਉਣੇ ਆ ਤਾਂ ਤਾਰਾਂ। ਚੱਲ ਬਈ, ਹੋ ਜਾ ਕਰ ਵਿਹਲਾ, ਛੇਤੀ ਕਰ। ਸੁੱਤਾ ਪਿਆ ਸੀਗੇ ਸਾਰੇ, ਸੁੱਤੇ ਰਹਿੰਦੇ ਸੋਨੂੰ ਬਈ ਤੇਰੇ ਬੰਦੇ। ਆ ਜਾਓ ਇਧਰੋਂ। ਗਿੱਲ ਸਾਹਿਬ ਪਹੁੰਚ ਚੁੱਕੇ ਨੇ। ਗਿੱਲ ਸਾਹਿਬ, ਕੀ ਹਾਲ ਨੇ? ਅੱਜ ਕਿਵੇਂ ਟਾਈਮ ਨਾਲ ਵਿਹਲੇ ਹੋ ਗਏ?
ਆ ਚੰਗਾ ਟਾਈਮ ਵੇਖ ਲਾ।
ਗੱਲ ਤੇ ਕੀ ਲਿਖਿਆ ਗਿੱਲ?
ਉਹ ਬੇਬੇ ਬਾਪੂ ਲਿਖਿਆ।
ਆਈ ਲਵ। ਅੱਛਾ, ਧੜਕਣ ਬਣਾਈ ਹੋਵੇ ਨਾਲ ਬਾਪੂ ਲਿਖਿਆ ਗੱਲ ਚ। ਵਾਹ ਬਈ ਵਾਹ।
ਉਹ ਉਧਰ ਵਿਆਹ ਨੂੰ ਪੁੱਛਿਆ ਮੈਂ।
ਹਾਂ।
ਹੈਂ, ਉਹ ਕਹਿੰਦਾ ਆ ਕੀ ਲਿਖਿਆ? ਮੈਂ ਕਿਹਾ ਬੇਬੇ ਬਾਪੂ।
ਹਾਂ,
ਕਹਿੰਦਾ ਕੀ ਬੇਬੇ ਵਾਧੂ।
ਗਾਣਾ ਸੀ।
ਆ ਬਿਹਾਰੀ ਰੋਡਾ ਲੱਗਾ ਨਾਲ ਆਪਣੇ।
ਅੱਛਾ, ਹੋਰ ਫਿਰ?
ਉਹ ਵਧੀਆ ਵਾ।
ਤੇ ਸ਼ਗਨ ਦੀ ਫੋਟੋ ਦਿਖਾ ਦੇ ਸਾਨੂੰ। ਫੋਟੋ ਨਹੀਂ ਦਿਖਾਈ ਯਾਰ ਗੱਲ ਯਾਰ।
ਸ਼ਗਨ ਦੀ ਫੋਟੋ ਕੀ ਵੇਖਣੀ, ਲੈ ਫੋਟੋ ਦੇਖ ਲਓ।
ਚੱਲ ਬਾਅਦ ਚ ਦੇਣੇ ਕੈਮਰੇ ਤੋਂ ਬਾਅਦ ਚ। ਸੋਨੂ ਬਾਈ ਨੇ ਬੰਦੇ ਆਪਦੇ ਭੇਜਤੇ ਆ, ਘੰਟਾ ਮਿੰਤ ਮੁੰਤ ਕਰਾ ਕੇ। ਆ ਜਾਓ ਅੱਗੇ। ਵਾਹ, ਇਹ ਹੈ ਜੀ ਸ਼ਾਮ ਦਾ ਨਜ਼ਾਰਾ ਸੁਸਾਇਟੀ ਦਾ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਮਿਸਤਰੀ ਦਾ ਇਕਲੌਤਾ ਵਾਰਸ ਜਾ ਰਿਹਾ। ਕਿਆ ਖੂਬਸੂਰਤ ਨਜ਼ਾਰਾ ਹੈ। ਕਈ ਵਾਰੀ ਤਾਂ ਨਾ ਸੂਰਜ ਢਲਦਾ ਹੁੰਦਾ ਤੇ ਕੋਲ ਦੀ ਟ੍ਰੇਨ ਲੰਘਦੀ ਹੈ ਤੇ ਕਿੰਨੀ ਸੋਹਣੀ ਸੀਨਰੀ ਬਣਦੀ ਹੈ, ਗੱਲਾਂ ਹੀ ਛੱਡ ਦਿਓ। ਆਹ ਪੂਰੀ ਹਰਿਆਲੀ ਹੈ ਤੇ ਉਸ ਸਾਈਡ ਬੂਟੇ ਲਾਤੇ, ਤੁਹਾਨੂੰ ਦਿਖਾਉਣੇ ਭੁੱਲ ਗਿਆ। ਜਦੋਂ ਮੈਂ ਉੱਧਰ ਗਿਆ ਤੁਹਾਨੂੰ ਫੇਰ ਦਿਖਾਊਂਗਾ ਮੈਂ। ਉਹ ਲਾਏ ਤਾਂ ਰਵੀ ਬਾਈ ਨੇ ਹੈ ਤੇ ਕਿਉਂਕਿ ਉਦੋਂ ਸੀਗਾ ਬਰਥਡੇ, ਮੇਰੇ ਤੋਂ ਜਾਇਆ ਨਹੀਂ ਗਿਆ। ਅਸੀਂ ਤਾਂ ਗਏ ਸੀ ਉੱਧਰ ਬੱਚਿਆਂ ਨਾਲ ਘੁੰਮਣ। ਇੱਧਰ ਵੀ ਕੰਮ ਚੱਲੀ ਜਾਂਦਾ।
ਤੁਸੀਂ ਲਾ ਲਓ ਹਿਸਾਬ ਵੀ ਜੇ ਬੰਦਾ ਹਫ਼ਤਾ ਕਿਤੇ ਜਾ ਕੇ ਆ ਜੇ ਨਾ, ਤੇ ਆਉਂਦਿਆਂ ਨੂੰ ਤਿੰਨ ਚਾਰ ਕੋਠੀਆਂ ਨਵੀਆਂ ਮਤਲਬ ਪੂਰੀਆਂ ਸ਼ੁਰੂ ਹੋ ਜਾਂਦੀਆਂ। ਇੰਨੀ ਤੇਜ਼ੀ ਨਾਲ ਲੋਕ ਘਰ ਬਣਾ ਰਹੇ ਆ, ਪਤਾ ਨਹੀਂ ਪੈਸਾ ਕਿੱਥੋਂ ਲੈ ਕੇ ਆ ਰਹੇ ਇੰਨਾ। ਭਾਵੇਂ ਜਗ੍ਹਾ 50 ਲੱਖ ਦੀ ਹੋਵੇ, ਭਾਵੇਂ ਕਰੋੜ ਦੀ ਹੋਵੇ, ਭਾਵੇਂ ਡੇਢ ਦੀ ਹੋਵੇ, ਲੋਕਾਂ ਨੇ ਲੈ ਹੀ ਲੈਣੀ ਆ। ਤਕੜੇ ਹੋ, ਢਿੱਲੇ ਲੱਗਦੇ ਹੋ?
ਨਹੀਂ ਨਹੀਂ, ਗਰਮੀ ਬਹੁਤ ਹੈ।
ਗਰਮੀ ਨੇ ਝੁਲਸਿਆ ਪੈਣਾ। ਰਵੀ ਜੀ, ਕੀ ਹਾਲ ਹੈ? ਠੀਕ ਹੋ? ਰਵੀ ਦਾ ਹਜੇ ਹੌਲੀ ਹੌਲੀ ਚਾਰਜ ਹੋ ਜਾਂਦਾ, ਪਹਿਲਾਂ ਥੋੜਾ ਡਾਊਨ ਸੀਗਾ ਕਿਉਂਕਿ ਸੁੱਤਾ ਉੱਠ ਕੇ ਆਇਆ। ਤੇ ਆਹ ਦੇਖੋ ਦੋਸਤੋ, ਜਿਹੜੇ ਮੈਂ ਚੈਨਲ ਦੀ ਗੱਲ ਕਰਦਾ ਸੀਗਾ, ਆਹ ਵੇ, ਮਤਲਬ ਇੱਥੇ ਬੱਲੀਆਂ ਹੀ ਬੱਲੀਆਂ ਲਾ ਦਿੰਦੇ ਕੱਲੀਆਂ, ਕੋਈ ਮੋਹਰਾ ਨਹੀਂ ਕੱਢਦੇ। ਆਹ ਫੱਟੀਆਂ ਹੀ ਲੱਗੀਆਂ ਹੋਈਆਂ ਨਾ, ਚੈਨਲ ਆ ਸਾਰੇ ਉਸ ਐਂ ਲਾ ਦਿੰਦੇ ਆ ਲੋਹੇ ਦੇ। ਆ ਵੀ ਕੋਈ ਮੋਹਰਾ ਨਹੀਂ ਕਿਸੇ ਪਾਸਿਓਂ, ਬਸ ਸਿੱਧਾ। ਬਸ ਐਂ ਆ ਵੀ ਹਰੇਕ ਸ਼ਹਿਰ ਦਾ ਅੱਡੋ ਅੱਡ ਹਿਸਾਬ ਕਿਤਾਬ ਹੁੰਦਾ। ਆਪਣੇ ਐਂ ਮੋਰੇ ਕੱਢ ਲੈਂਦੇ ਆਪਾਂ ਸਾਈਡਾਂ ਦੇ, ਤੇ ਫਿਰ ਆਪਾਂ ਗਾਡਰ ਪਾਉਣੇ, ਗਾਡਰ ਪਾ ਕੇ ਫਿਰ ਪਲੇਟਾਂ ਲਾਉਣੇ ਆ। ਇੱਥੇ ਐਂ ਲਾ ਦਿੰਦੇ ਆ ਤੇ ਬੱਲੀਆਂ ਹੀ ਬਹੁਤ ਲਾਉਂਦੇ ਆ, ਲੰਘਣ ਨੂੰ ਥਾਂ ਵੀ ਨਹੀਂ ਹੁੰਦਾ। ਕਿਉਂ ਮਿਸਤਰੀ ਜੀ, ਆਈ ਆ ਕੰਮ?
ਹਾਂਜੀ।
ਹੋਰ ਵਧੀਆ ਨਿਕਲਦਾ ਰਿਜ਼ਲਟ ਇਹਦਾ?
ਵਧੀਆ ਚੱਲਦੀ ਆ।
ਅੱਛਾ, ਇੱਧਰ ਆ ਚੱਲਦੀ ਹੈ, ਆਪਣੇ ਦੂਜੀ ਉਹ ਚੱਲਦੀ ਹੈ ਨਾ
ਪੱਕੀ ਸ਼ਟਰਿੰਗ।
ਪੱਕੀ ਸ਼ਟਰਿੰਗ ਆ ਤੇ ਇਹਨੂੰ ਆਪਣੇ ਉਹ ਚਲਾਉਂਦੇ ਆ ਨਾ ਜ਼ਿਆਦੇ।
ਹੂੰ। ਇਹ ਤਾਂ ਜ਼ਰੂਰਤ ਪਵੇ ਵੈਲਡਿੰਗ ਵੀ ਮਾਰ ਦਿੰਦੇ।
ਹਾਂਜੀ। ਅੱਛਾ, ਤੇ ਬਾਅਦ ਚ ਤੋੜ ਲੈਂਦੇ, ਕੱਚੀ ਕਰ ਦਿੰਦੇ ਨੇ।
ਹਾਂ, ਕੱਚੀ ਵੈਲਡਿੰਗ ਇਹ 'ਚ ਹੋਊਗੀ ਆਪਣੀ।
ਅੱਛਾ, ਕਰਨਗੇ ਸਾਰੀ ਚ?
ਸਾਰੀ ਕਰਨੀ।
ਵੈਰੀ ਗੁੱਡ ਯਾਰ, ਫਿਰ ਤਾਂ ਕੰਮ ਪੱਕਾ ਹੀ ਹੋ ਜਾਂਦਾ ਵੀ ਕੱਚੀ ਵੈਲਡਿੰਗ ਕਰ ਦਿੰਦੇ, ਬਾਅਦ ਚ ਉਵੇਂ ਝਾੜ ਦਿੰਦੇ ਗ੍ਰਾਈਂਡਰ ਨਾਲ।
ਗ੍ਰਾਈਂਡਰ ਨਾਲ ਨਹੀਂ, ਆਪੇ ਹੀ ਟੁੱਟ ਜਾਂਦੀ ਹੈ।
ਅੱਛਾ, ਆਪੇ ਟੁੱਟ ਜਾਂਦੀ ਹੈ। ਵਧੀਆ ਕੰਮ ਹੈ ਫਿਰ ਤਾਂ ਜੀ। ਤੇ ਹੁਣ ਆਪਾਂ ਇੱਥੇ ਝੇਰੀ ਮਾਰਾਂਗੇ ਜੀ?
ਹਾਂ, ਉਹ ਬਾਥਰੂਮ ਦੇ ਮਾਰੀ ਨਾ, ਉਵੇਂ ਇਹਦੇ ਮਾਰਾਂਗੇ।
ਅੱਛਾ, ਹਾਂ, ਉਹ ਮਾਰੀ ਵੀ ਹੈ ਨਾ ਜੀ।
ਹੂੰ।
ਤੇ ਉਧਰ ਤਾਂ ਕੋਈ ਨੁਕਸਾਨ ਨਹੀਂ ਹੁੰਦਾ ਪਰਲੇ ਪਾਸੇ ਜੀ?
ਨਹੀਂ, 5 ਇੰਚ ਹੀ ਕੱਢਦੇ ਨਾ ਉਹ, ਉਹਨਾਂ ਨੇ ਇੱਟ ਲਾਈ ਹੁੰਦੀ ਪਹਿਲਾਂ।
ਅੱਛਾ, ਪਹਿਲਾਂ ਲਾਈ ਹੁੰਦੀ ਉਸ ਹਿਸਾਬ ਨਾਲ।
ਆਪਾਂ ਵੀ ਇੱਧਰ ਲਾਵਾਂਗੇ ਇੱਟਾਂ ਦੇ 5 ਇੰਚੀ, ਜੇ 5 ਇੰਚੀ ਵੀ ਜੇ ਕੱਲ ਨੂੰ ਉਹਨੇ ਕੱਢਣੀ ਪਈ ਤਾਂ ਕੱਢ ਲੂਗਾ।
ਹਾਂ, ਵੀ ਅਗਲੇ ਨੇ ਗਾਂਹ ਨੇ ਘਰ ਪਾਉਣਾ ਤਾਂ। ਹਾਂ।